ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਚੈਨਲ ਰੀਤ ਕੌਰ ਤੇ। ਤੇ ਹੋਰ ਸਭ ਠੀਕ ਠਾਕ ਹੋ? ਮੈਂ ਵੀ ਠੀਕ ਹਾਂ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਟਾਂ ਦੀ ਵੀਡੀਓ। ਮੈਂ ਕਿਹਾ ਚਲੋ ਭੈਣਾਂ ਨੂੰ ਸੂਟ ਦਿਖਾ ਦਈਏ, ਕੋਈ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਜੀ ਆਰਡਰ ਬੁੱਕ ਕਰਵਾਇਓ। ਬਹੁਤ ਸੋਹਣੇ ਸੂਟ ਹੈ ਜੀ ਕਢਾਈ ਵਾਲੇ, ਵਿਚਿੱਤਰਾ ਸਿਲਕ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਆਹ ਜੀ ਦੁਪੱਟਾ ਦੇਖੋ ਕਿੰਨਾ ਹੈਵੀ ਤੇ ਪੂਰਾ ਲੌਂਗ ਦੁਪੱਟਾ ਹੈ। ਆਹ ਦੇਖੋ ਜੀ ਕਢਾਈ, ਪੂਰਾ ਵੱਡਾ ਦੁਪੱਟਾ ਹੈ ਜੀ। ਇਹ ਦੇਖੋ ਬਹੁਤ ਸੋਹਣਾ ਕਲਰ ਹੈ, ਲੈਮਨ ਜਿਹਾ ਕਲਰ ਹੈ, ਬਹੁਤ ਸੋਹਣਾ। ਆਹ ਨੇੜੇ ਤੋਂ ਦੇਖੋ ਜੀ, ਬਹੁਤ ਸੋਹਣੀ ਕਢਾਈ ਹੈ। ਤੇ ਆਹ ਸੂਟ ਹੈ ਜੀ, ਉੱਪਰ ਤੱਕ ਕਢਾਈ ਹੈ ਜੀ ਸੂਟ ਦੇ। ਆਹ ਦੁਪੱਟਾ ਜੀ ਤੇ ਆਹ ਸੂਟ। ਪ੍ਰਾਈਜ਼ ਹੈ ਜੀ ਇਹਦਾ 1000 ਰੁਪਈਆ। ਬਹੁਤ ਸੋਹਣਾ ਡਿਜ਼ਾਈਨ ਹੈ, ਨੇੜੇ ਤੋਂ ਦੇਖੋ। ਇਹਦਾ ਪ੍ਰਾਈਜ਼ ਹੈ ਜੀ 1000 ਰੁਪਈਆ। ਇਹਨਾਂ 'ਚੋਂ ਕੋਈ ਵੀ ਪਸੰਦ ਹੋਵੇ ਮੇਰੀਆਂ ਭੈਣਾਂ ਨੂੰ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਜੀ ਆਰਡਰ ਬੁੱਕ ਕਰਵਾਇਓ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਦੇਖੋ ਜੀ, ਲੈਮਨ ਕਲਰ, ਆਪਣੇ ਸੌਰੀ ਜਾਮਣੀ ਜਿਹਾ ਕਲਰ। ਇਹ ਵੀ ਬਹੁਤ ਡਬਲ ਦੁਪੱਟਾ ਹੈ ਜੀ, ਦੇਖੋ ਪੂਰਾ ਹੈਵੀ ਦੁਪੱਟਾ ਹੈ ਜੀ। ਇਹ ਸਾਰੇ ਸੂਟਾਂ ਦਾ ਹੀ ਪ੍ਰਾਈਜ਼ ਜੀ 1000 1000 ਰੁਪਈਆ। ਦੇਖੋ ਜੀ, ਦੇਖੋ ਜੀ ਕਢਾਈ ਕਿੰਨੀ ਸੋਹਣੀ ਕਢਾਈ ਹੈ, ਨੇੜੇ ਤੋਂ ਦੇਖੋ। ਇਹਦਾ ਵੀ ਪ੍ਰਾਈਜ਼ ਜੀ 1000 ਰੁਪਈਆ ਹੀ ਹੈ।
ਬਚਿੱਤਰਾ ਸਿਲਕ ਹੈ ਜੀ, ਹੁਣ ਤਾਂ ਬਚਿੱਤਰਾ ਸਿਲਕ ਹੀ ਵੱਧ ਚੱਲ ਰਹੀ ਆ ਤੇ ਬਚਿੱਤਰਾ ਸਿਲਕ ਹੈ ਜੀ ਇਹ। ਦੇਖੋ ਜੀ ਕਿੰਨਾ ਸੋਹਣਾ ਕਲਰ, ਉਦੋਂ ਥੋੜ੍ਹਾ ਜਿਹਾ ਗੂੜਾ ਹੈ ਜੀ, ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹਦੇ ਨਾਲੋਂ ਇਹ ਗੂੜਾ ਹੈ। ਇਹਦੇ ਵਿੱਚ ਸਾਰੇ 'ਚ ਹੀ ਫਲਾਵਰ ਹੈ ਜੀ ਤੇ ਬਾਰਡਰ ਬਣਿਆ ਹੋਇਆ ਕਢਾਈ ਨਾਲ, ਆ ਦੇਖੋ। ਤੇ ਆਹ ਚੁੰਨੀ ਹੈ ਜੀ ਇਹਦੇ ਨਾਲ, ਪੂਰੀ ਹੈਵੀ ਚੁੰਨੀ ਹੈ। ਦੇਖੋ ਜੀ, ਇਹਦਾ ਥੋੜ੍ਹਾ ਜਿਹਾ ਅਲੱਗ ਜਿਹਾ ਕਲਰ ਆ ਉਹਦੇ ਨਾਲੋਂ, ਇਦੋਂ ਥੋੜ੍ਹਾ ਜਿਹਾ ਫਿੱਕਾ ਸੀ, ਇਹ ਗੂੜਾ ਹੈ ਜੀ। ਇਹਦਾ ਪ੍ਰਾਈਜ਼ ਵੀ 1000 ਰੁਪਈਆ ਹੀ ਆ। ਦੇਖੋ ਜੀ ਇਦੋਂ ਵੀ ਸੋਹਣਾ ਕਲਰ, ਦੇਖੋ ਜੀ ਕਢਾਈ। ਇਹਦਾ ਪ੍ਰਾਈਜ਼ ਵੀ 1000 ਰੁਪਈਆ ਜੀ। ਆ ਗਿਆ ਰਾਣੀ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਦੁਪੱਟੇ ਤੇ ਵੀ ਕਢਾਈ ਹੈ ਐਵੇਂ। ਤੇ ਆਹ ਸੂਟ ਤੇ ਵੀ ਐਵੇਂ ਦੀ ਕਢਾਈ ਹੈ, ਦੇਖੋ ਜੀ। ਦੇਖੋ ਜੀ ਕਢਾਈ ਕਿਵੇਂ ਦੀ ਲੱਗਦੀ ਹੈ ਤੁਹਾਨੂੰ।
ਇਹਨਾਂ 'ਚ ਹੋਰ ਵੀ ਬਹੁਤ ਕਲਰ ਪਏ ਆ ਜੀ ਇਹਨਾਂ ਸੂਟਾਂ ਦੇ ਵਿੱਚ। ਤੇ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਹੋਵੇ ਮੇਰੀ ਭੈਣ ਨੂੰ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ ਜੀ। ਤੇ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।